ਪੰਜਾਬ ਸਰਕਾਰ ਵੱਲੋਂ ਚਲਾਈ ਗਈ ਮੁਹਿੰਮ ਆਪ ਕੇ ਦੁਆਰ ਤਹਿਤ ਹਲਕਾ ਮਜੀਠਾ ਦੇ ਪਿੰਡ ਨਿੱਬਰ ਵਿੰਡ ਸਰਕਾਰੀ ਸਕੂਲ ਵਿਖੇ ਵੱਖ-ਵੱਖ ਮਹਿਕਮਿਆਂ ਦੇ ਮੁਲਾਜ਼ਮ ਪਹੁੰਚੇ। ਲੋਕਾਂ ਦੀਆਂ ਮੁਸ਼ਕਲਾਂ ਸੁਣੀਆਂ ਗਈਆਂ ਤੇ ਮੌਕੇ ਤੇ ਹੱਲ ਕਰਨ ਦੀ ਕੋਸ਼ਿਸ਼ ਕੀਤੀ ਗਈ। ਖੇਤੀਬਾੜੀ ਵਿਭਾਗ, ਸਿਹਤ ਵਿਭਾਗ, ਜਲ ਸਪਲਾਈ ਸਕੀਮ ਵਿਭਾਗ ਤੇ ਫੂਡ ਸਪਲਾਈ ਵਿਭਾਗ ਦੇ ਮੁਲਾਜ਼ਮਾਂ ਨੇ ਸ਼ਿਰਕਤ ਕੀਤੀ। ਆਮ ਆਦਮੀ ਪਾਰਟੀ ਦੇ ਵਰਕਰ ਬਲਬੀਰ ਸਿੰਘ ਬੋਪਾਰਾਏ, ਰਾਜਮੱਲ ਸਿੰਘ ਨਿੱਬਰ ਵਿੰਡ ਅਤੇ ਜਗਜੀਤ ਸਿੰਘ ਭੀਲੋਵਾਲ ਮੌਕੇ ਤੇ ਹਾਜ਼ਰ ਰਹੇ। ਤੁਸੀਂ ਜੁੜੇ ਰਹੋ Public Crime News ਦੇ ਨਾਲ। ਬਾਲ ਸਿੰਘ ਮੱਤੇਵਾਲ ਦੀ ਰਿਪੋਰਟ, ਮੈਂ ਕਿਰਪਾਲ ਸਿੰਘ ਛਿੱਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜਾ ਅੱਜ ਕੈਂਪ ਲੱਗਾ ਜੇ, ਕਿਸ ਸੰਬੰਧ 'ਚ ਲੱਗਾ ਜੇ?
ਪੰਜਾਬ ਸਰਕਾਰ ਤੁਹਾਡੇ ਦੁਆਰ ਦੇ ਪ੍ਰੋਗਰਾਮ ਤਹਿਤ ਜਿਹੜਾ ਇਹ ਕੈਂਪ ਲੱਗਿਆ ਹੋਇਆ, ਇਸ ਦੇ ਨਾਲ ਜਿਹੜੀ ਆਮ ਜਨਤਾ ਨੂੰ ਬਹੁਤ ਜ਼ਿਆਦੀਆਂ ਸਹੂਲਤਾਂ ਮਿਲ ਰਹੀਆਂ। ਮਾਨ ਸਰਕਾਰ ਵੱਲੋਂ ਇਹ ਜਿਹੜਾ ਕੈਂਪਾਂ ਦਾ ਪ੍ਰੋਗਰਾਮ ਆਯੋਜਨ ਕੀਤਾ ਗਿਆ, ਬਹੁਤ ਹੀ ਸ਼ਲਾਘਾਯੋਗ ਕਦਮ ਆ, ਜਿਹਦੇ ਨਾਲ ਆਮ ਪਰਿਵਾਰਾਂ ਵਿੱਚ ਜਿਵੇਂ ਕਿ ਕਿਸੇ ਵੀ ਕਿਸਮ ਦੇ ਸਰਟੀਫਿਕੇਟ ਆ, ਜਨਮ ਸਰਟੀਫਿਕੇਟ, ਕਿਸੇ ਵੀ ਕਿਸਮ ਦੇ ਸਰਟੀਫਿਕੇਟ, ਪੈਨਸ਼ਨ ਵੀ ਕਿਸੇ ਕਿਸਮ ਦੀ ਆ, ਚਾਹੇ ਉਹ ਬੁਢਾਪਾ ਪੈਨਸ਼ਨ ਆ, ਚਾਹੇ ਉਹ ਜਿਹੜੀ ਆ ਵੀ ਵਿਧਵਾ ਪੈਨਸ਼ਨ ਆ, ਇਹ ਸਾਰੀਆਂ ਮੌਕੇ ਤੇ ਲੱਗ ਰਹੀਆਂ ਨੇ। ਲੋਕਾਂ ਵਿੱਚ ਜਾਗਰਤੀ ਪੈਦਾ ਹੋ ਰਹੀ ਆ, ਜਿਵੇਂ ਕਿ ਨਰੇਗਾ ਕਾਰਡਾਂ ਬਾਰੇ ਜਾਂ ਜਿਹੜੇ ਆਪਣੇ ਲੇਬਰ ਕਾਰਡ ਹੋ ਗਏ ਜਾਂ ਕਿਸੇ ਵੀ ਕਿੱਤੇ ਨਾਲ ਸੰਬੰਧਿਤ ਕਾਰਡ ਹੋਏ, ਜਿਹੜੀ ਜਾਗਰਤੀ ਬਹੁਤ ਘੱਟ ਆ, ਇਹ ਵੀ ਸਾਰੀ ਲੋਕਾਂ ਵਿੱਚ ਜਾਗਰਤੀ ਫੈਲ ਰਹੀ ਹੈ।
ਇਹ ਕੈਂਪ ਇਹ ਮੰਨ ਲਓ ਇਸ ਪਿੰਡ ਦੇ ਵਿੱਚ ਅੱਜ ਲੱਗਾ, ਇਹ ਤੋਂ ਬਾਅਦ ਦੁਬਾਰਾ ਕਦੋਂ ਲੱਗੇਗਾ ਜੀ?
ਸਰਕਾਰ ਨੇ ਬਸ ਸਰਕਾਰ ਤੁਹਾਡੇ ਦੁਆਰ ਦੇ ਪ੍ਰੋਗਰਾਮ ਤਹਿਤ ਹਰ ਜਿਹੜੇ ਆ ਵੀ ਸਮੇਂ-ਸਮੇਂ ਤੇ ਜਿਹੜੇ ਕੈਂਪ ਲਵਾਏ ਜਾਇਆ ਕਰਨੇ ਆ। ਤੇ ਹੁਣ ਐਤਵਾਰ ਨੂੰ ਵੀ ਜਿਵੇਂ ਕਹਿ ਰਹੇ ਆ ਵੀ ਉਹ ਮੈਡੀਕਲ ਕੈਂਪ ਜਿਹੜਾ ਇਹਨਾਂ ਦੇ ਅੰਗਹੀਣਾਂ ਵਾਲਾ, ਉਹ ਗੂੰਗੇ ਬੋਲਿਆਂ ਵਾਲਾ ਵੈਸੇ ਲੱਗਣਾ ਹੈ। ਤੇ ਜਿਹੜੇ ਦੂਸਰੇ ਇਹ ਕੈਂਪ ਆ, ਇਸੇ ਤਰ੍ਹਾਂ ਹੀ ਜਿਹੜੇ ਹਰ ਸਾਲ ਜਾਂ 6 ਮਹੀਨਿਆਂ ਬਾਅਦ ਸਰਕਾਰ ਆਪਣੇ ਪ੍ਰੋਗਰਾਮ ਤਹਿਤ ਲਵਾਉਂਦੀ ਰਹੇਗੀ।
ਠੀਕ ਹੈ, ਧੰਨਵਾਦ।
ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਰਾਜਮਲ ਸਿੰਘ ਠੇਕੇਦਾਰ, ਪਿੰਡ ਨਿੱਬਰ ਵਿੰਡ। ਆਮ ਆਦਮੀ ਪਾਰਟੀ ਦੇ ਵਲੰਟੀਅਰ ਹੋਣ ਕਰਕੇ ਸਾਡੇ ਨਾਲ ਸਰਦਾਰ ਬਲਬੀਰ ਸਿੰਘ ਜੀ ਬਲਾਕ ਪ੍ਰਧਾਨ, ਸਰਦਾਰ ਜਗਜੀਤ ਸਿੰਘ ਜੀ ਭੀਲੋਵਾਲ, ਇਹਨਾਂ ਨੇ ਆਪਣੀ ਟੀਮ ਬਲਾਕ ਪੱਧਰ ਤੇ ਸਾਡੇ ਨਗਰ ਵਿੱਚ ਪਹੁੰਚਾਈ ਹੈ। ਨਾਲ ਆਪ ਹੀ ਪਹੁੰਚੇ ਨੇ। ਵੱਖ-ਵੱਖ ਅਦਾਰਿਆਂ ਤੋਂ, ਖੇਤੀਬਾੜੀ ਮਹਿਕਮਾ, ਡਾਕਟਰੀ ਮਹਿਕਮਾ, ਸੇਵਾ ਕੇਂਦਰ ਵਾਲੇ, ਪੈਨਸ਼ਨਾਂ ਲੱਗ ਰਹੀਆਂ ਨੇ, ਕੋਈ ਕਿਸ ਦਾ ਕੋਈ ਸਰਟੀਫਿਕੇਟ ਬਣਨ ਵਾਲਾ ਬੱਚਿਆਂ ਦੇ, ਉਹਨਾਂ ਵਾਸਤੇ ਬਹੁਤ ਜ਼ਿਆਦੀਆਂ ਸਹੂਲਤਾਂ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਹੇਠ, ਜੋ ਭਗਵੰਤ ਸਿੰਘ ਮਾਨ ਨੇ ਅੱਜ ਤੋਂ ਕੁਝ ਸਾਲਾਂ ਬਾਅਦ ਪਹਿਲੋਂ ਵੋਟਾਂ ਲਈਆਂ ਸਨ ਕਿ ਸਰਕਾਰ ਤੁਹਾਡੇ ਦੁਆਰ, ਉਸੇ ਤਹਿਤ ਹੀ ਅੱਜ ਇਹ ਕੰਮ ਹੋ ਰਹੇ ਨੇ। ਇਸੇ ਤਰ੍ਹਾਂ ਅਗਲੇ ਐਤਵਾਰ ਅੰਗਹੀਣਾਂ ਦਾ ਜੋ ਪੈਨਸ਼ਨਾਂ ਰਹਿ ਗਈਆਂ ਲੱਗਣ ਵਾਲੀਆਂ, ਉਹਨਾਂ ਦੇ ਸਰਟੀਫਿਕੇਟ ਬਣਾ ਕੇ ਉਹ ਵੀ ਪੈਨਸ਼ਨਾਂ ਲਗਵਾਈਆਂ ਜਾਣਗੀਆਂ। ਜਿਸ ਤਰ੍ਹਾਂ ਮਾਨ ਸਰਕਾਰ ਦੀਆਂ ਹੋਰ ਸਕੀਮਾਂ ਕੋਈ ਆਉਂਦੀਆਂ ਰਹਿਣਗੀਆਂ, ਇਸੇ ਤਰ੍ਹਾਂ ਹੀ ਨਗਰ ਨੂੰ ਪਹੁੰਚਾਉਂਦੇ ਰਵਾਂਗੇ, ਸੇਵਾ ਕਰਦੇ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।